ਸ਼ੀਟ ਤੇ ਗੰਢੇ ਲੱਗੇ ਹੋਣ, ਲਸਣ ਲੱਗੀ ਹੋਵੇ, ਤੇ ਮੈਂ ਕਹਿੰਦਾ ਵੀ ਨਜ਼ਾਰਾ ਲਾ ਕੇ ਭੁੱਲ ਜਾਓ। ਪਾਣੀ ਲਾਉਣਾ ਇਕੱਲਾ, ਪਾਣੀ ਟਾਈਮ ਸਿਰ ਲਾਈ ਚੱਲੋ ਤੇ ਨਜ਼ਾਰੇਦਾਰ ਗੰਢੇ ਹੁੰਦੇ ਆ। ਕੱਖ ਬਹੁਤ ਘੱਟ ਹੋਏ ਇਹਦੇ ਵਿੱਚ, ਤੇ ਹੁਣ ਪੱਟਣੇ ਵੀ ਜਿਵੇਂ ਆਪਾਂ ਪੱਟੀ ਜਾਂਦੇ ਹਾਂ, ਆਪਾਂ ਨਾ ਇਹ 'ਚ ਕਸੀਆ ਚਲਾਇਆ ਨਾ ਰੰਬੀ, ਤੇ ਗੰਢੇ ਪੂਰੇ ਵੇਖ ਲਾ ਤੇਰੇ ਸਾਹਮਣੇ ਆ ਕਿੱਡੇ ਸੋਹਣੇ ਬਣੇ ਆ ਗੰਢੇ।
ਹਾਂ, ਸਭ ਤੋਂ ਵੱ ਸਭ ਤੋਂ
ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਦੇ ਨਾਲ। ਅੱਜ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਗੰਢਿਆਂ ਦੇ ਉੱਤੇ ਕਿ ਆਪਾਂ ਚਾਰ ਪੰਜ ਮਹੀਨੇ ਪਹਿਲਾਂ ਗੰਢੇ ਲਾਏ ਸੀਗੇ ਤੇ ਅੱਜ ਆਪਾਂ ਪੱਟ ਰਹੇ ਹਾਂਗੇ, ਤੇ ਕਿਵੇਂ ਗੰਢੇ ਹੈਗੇ ਤੇ ਕੀ ਇਹਦਾ ਮਲਚਿੰਗ ਦਾ ਆਪਾਂ ਨੂੰ ਰਿਜ਼ਲਟ ਰਿਹਾ ਤੇ ਜਾਂ ਗੰਢਿਆਂ ਦੀ ਪਨੀਰੀ ਕਿਵੇਂ ਸੀਗੀ, ਕਿਹੋ ਜਿਹੇ ਪ੍ਰਕਾਰ ਦੇ ਆਪਣੇ ਗੰਢੇ ਹੋਏ ਆ, ਸਾਰੀ ਗੱਲਬਾਤ ਆਪਾਂ ਪਾਪਾ ਤੇ ਮੰਮਾ ਨਾਲ ਕਰਾਂਗੇ ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਹਾਂਜੀ ਪਾਪਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕਿੰਨੇ ਦਿਨਾਂ ਦੀ ਜਾਂ ਮਹੀਨਿਆਂ ਦੀ ਮਿਹਨਤ ਆਪਣੀ ਇਹ ਜਿਹੜੀ ਆਪਾਂ ਅੱਜ ਫਲ ਲੈ ਰਹੇ ਹਾਂ?
ਇਹ ਇਹ ਮਿਹਨਤ ਹੈਗੀ ਆਪਣੀ ਜਨਵਰੀ ਦੇ ਆਪਾਂ ਐਂਡ ਜੇ ਚ ਲਾਏ ਸੀਗੇ, ਮੰਨ ਲਾ ਤੂੰ ਚਾਰ ਕੁ ਮਹੀਨੇ ਦੇ ਕਰੀਬ ਮੰਨ ਲਾ ਤੂੰ, ਪੌਣੇ ਚਾਰ ਮਹੀਨੇ।
ਹੂੰ ਬਾਰਾਂ ਮਹੀਨਿਆਂ ਦੇ ਬਾਅਦ ਆਪਾਂ ਪੱਟਣ ਲੱਗੇ ਆ। ਤੇ ਕਿਵੇਂ ਆ ਗੰਢੇ?
ਹਾਂ, ਗੰਢੇ ਬਹੁਤ ਸੋਹਣੇ ਹੋਏ, ਰਲਮਾ ਮਿਲਮਾ ਰਿਜ਼ਲਟ ਹੈਗਾ ਵੀ ਵਿੱਚ ਵਿੱਚ ਤਾਂ ਪੂਰੇ ਫੁੱਲ ਸਾਈਜ਼ 'ਚ ਆ, ਵਿੱਚ ਨਾਰਮਲ ਸਾਈਜ਼ ਆ, ਵਿੱਚ ਛੋਟਾ ਵੀ ਹੈਗਾ।
ਹੂੰ ਠੀਕ ਆ।
ਤੇ ਵੈਰਾਈਟੀ ਵੈਸੇ ਬਹੁਤ ਚੰਗੀ ਆ ਜਿਵੇਂ, ਤੇ ਗੰਢਿਆਂ ਦੀ ਪਕਾਈ ਪਕੂਈ ਬਹੁਤ ਚੰਗੀ ਆ, ਪੱਕੇ ਸੋਹਣੇ ਆ ਗੰਢੇ, ਜਿਵੇਂ ਪੱਟੀ ਜਾਂਦੇ ਆ ਹੁਣ ਸੋਹਣੇ ਨਿਕਲਦੇ ਸਾਈਜ਼ ਆ, ਵੇਖ ਐਡੇ ਐਡੇ ਵੱਡੇ ਸਾਈਜ਼ ਵੀ ਨਿਕਲਦੇ ਆ, ਛੋਟਾ ਸਾਈਜ਼ ਵੀ ਨਿਕਲ ਆਉਂਦਾ। ਉਹਦੇ ਉਹ ਆਪਣੀ ਘਾਟ ਹੋਈ ਆ, ਉਹ ਘਾਟ ਐਂ ਹੋ ਗਈ ਆਪਣੀ ਜਦੋਂ ਗੰਢਿਆਂ ਦਾ ਟਾਈਮ ਸੀ ਨਾ, ਪਾਣੀ ਦਾ, ਪਾਣੀ ਜ਼ਿਆਦਾ ਮੰਗਦੇ ਹੁੰਦੇ ਗੰਢੇ, ਤੇ ਉਦੋਂ ਇੱਕ ਤਾਂ ਕਣਕਾਂ ਦਾ ਰੁੱਤ ਆ ਜਾਂਦੀ ਆ, ਦੂਜੇ ਨੰਬਰ 'ਤੇ ਸੂਆ ਬੰਦ ਹੋ ਗਿਆ ਤੇ ਮੋਟਰਾਂ ਦੀ ਲਾਈਟ ਦਿਨੇ ਬੰਦ ਰਹਿਣ ਲੱਗ ਪਈ, ਦੂਜੇ ਨੰਬਰ 'ਤੇ ਆਪਣੀ ਮੋਟਰ ਖਰਾਬ ਹੋ ਗਈ ਉਹ ਜਿੱਥੋਂ ਆਪਾਂ ਪਾਣੀ ਲਾਉਣਾ ਸੀਗਾ।
ਹੂੰ
ਇਹਦਾ ਕਰਕੇ ਕੰਮ ਨਾ ਥੋੜ੍ਹਾ ਜਿਹਾ ਪਾਣੀ ਦਾ ਲੇਟ ਹੋ ਗਏ, ਦੋ ਪਾਣੀ ਇਹਨੂੰ, ਸਾਈਜ਼ ਛੋਟਾ ਰਹਿ ਗਿਆ ਜਦੋਂ ਇਹਨੇ ਸਾਈਜ਼ ਬਣਾਉਣਾ ਹੁੰਦਾ ਗੰਢੇ ਨੇ, ਉਹਦਾ ਕਰਕੇ ਵੀ ਫੇਰ ਵੀ ਚੱਲ ਬਹੁਤ ਸੋਹਣਾ ਰਿਜ਼ਲਟ ਮਿਲ ਰਿਹਾ ਗੰਢੇ ਦਾ, ਵੀ ਜਿੰਨਾ ਵੀ ਕਹਿ ਦਈਏ ਚੰਗੇ ਨਿਕਲ ਰਹੇ ਆ, ਰਲਮਾ ਮਿਲਮਾ ਵਧੀਆ ਰਿਜ਼ਲਟ ਆ।
ਤੇ ਜਿਵੇਂ ਜਿਹੜੇ ਵੱਡੇ ਪੱਧਰ ਤੇ ਕਰਦੇ ਆ ਖੇਤੀ, ਉਹ ਕਿੰਨੀਆਂ ਰੇਹਾਂ ਸਪਰੇਆਂ ਕਰਦੇ ਆ, ਆਪਾਂ ਇਹਦੇ ਵਿੱਚ ਇਹਦੇ ਉੱਤੇ ਇੱਕ ਕੀਤੀ ਆ ਤੇ ਇੱਕ ਵਾਰੀ ਪਾਈ ਆ ਇਹਦੇ ਰੇਹ ਯੂਰੀਆ।
ਹਾਂ ਹਾਂ, ਫਰਟੀਲਾਈਜ਼ਰ ਇੱਕ ਹੋਈ ਆ ਇਹਦੇ ਤੇ,
ਹਾਂ ਫ ਤੇ ਉਹਨਾਂ ਦੇ ਮੁਕਾਬਲੇ ਆਪਾਂ ਕਿਵੇਂ ਕਹਿ ਸਕਦੇ ਹਾਂ ਆਪਣੇ ਗੰਢਿਆਂ ਦਾ ਸਾਈਜ਼?
ਗੰਢਿਆਂ ਦਾ ਸਾਈਜ਼ ਬਹੁਤ ਵਧੀਆ ਬਈ ਉਹਨਾਂ ਦੇ ਮੁਕਾਬਲੇ। ਜੇ ਵੇਖ ਕੇ ਜਿਵੇਂ ਜਿਵੇਂ ਆਪਾਂ ਮੁੱਲ ਲੈਂਦੇ ਹਾਂ, ਉਹਨਾਂ ਦਾ ਸਾਈਜ਼ ਵੀ ਆਹੀ ਹੁੰਦਾ ਜ਼ਿਆਦਾਤਰ ਗੰਢਿਆਂ ਦਾ।
ਠੀਕ ਆ, ਜਿਵੇਂ ਆਪਾਂ ਮੁੱਲ ਲੈਂਦੇ ਆ। ਹਾਂ।
ਨੰਬਰ ਦੋ ਤੇ ਵੇਖ ਗਏ ਵੀ ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਰੇਹ ਸਪਰੇਅ ਨਹੀਂ ਨਾ ਕੀਤੀ ਤੇ ਗੰਢੇ ਵਧੀਆ ਵਿਕ ਗਏ।
ਹੂੰ
ਇਹਨਾਂ ਦਾ ਟੇਸਟ ਵੀ ਸਹੀ ਹੋਊਗਾ ਕਿਉਂਕਿ ਇਹਨਾਂ 'ਚ ਜ਼ਿਆਦਾ ਰੇਹ ਸਪਰੇਅ ਹੈ ਨਹੀਂ ਗੰਢਿਆਂ ਦੇ ਵਿੱਚ।
ਜ਼ਹਿਰ ਮੁਕਤ ਗੰਢੇ ਆ ਇਹ। ਹੁਣ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਹਨਾ, ਜਿਹੜੇ ਰੇਹ ਸਪਰੇ ਪਾਉਂਦੇ ਆ, ਉਹ ਮਜਬੂਰੀਆਂ ਹੁੰਦੀਆਂ, ਝਾੜ ਲੈਣਾ ਹੁੰਦਾ, ਜੇ ਆਮਦਨੀ ਨੂੰ ਲਾਏ ਆ, ਉਹ ਅਗਲਾ ਝਾੜ ਦਾ ਮਾਰਾ ਰੇਹ ਸਪਰੇ ਕਰਦਾ ਵੀ ਸਾਈਜ਼ ਬਣ ਜੇ ਗੰਢੇ ਦਾ ਹਨਾ, ਬਿਮਾਰੀ ਘੱਟ ਪਵੇ ਇਹਨੂੰ। ਬਿਮਾਰੀ ਵੀ ਪੈ ਜਾਂਦੀ ਨਾ, ਜੂੰ ਬਿਮਾਰੀ ਪੈ ਜਾਂਦੀ ਹੈ, ਭੂਕਾਂ ਸੁੱਕਣ ਲੱਗ ਪੈਂਦੀਆਂ ਪੀਲੀਆਂ ਹੋ ਕੇ, ਪਰ ਆਪਣੇ ਉਹ ਕਿਰਪਾ ਰਹੀ, ਆਪਾਂ ਇੱਕੋ ਹੀ ਸਪਰੇਅ ਕਰੀ, ਆਪਣੇ ਬਿਮਾਰੀ ਨਹੀਂ ਪਈ। ਦੂਜੇ ਨੰਬਰ 'ਤੇ ਆਪਾਂ ਮਲਚਿੰਗ ਸ਼ੀਟ ਤੇ ਲਾਈ ਸੀਗੀ, ਸ਼ੀਟ ਦਿਖਾ ਦੇ।
ਇਹ ਸ਼ੀਟ ਦਾ ਕਰਕੇ ਵੀ ਆਪਾਂ ਨੂੰ ਥੋੜ੍ਹੀ ਮਿਹਨਤ ਘੱਟ ਕਰਨੀ ਪਈ ਆ। ਇਹਦੇ 'ਚ ਕੱਖ ਐ ਮੰਨ ਲਓ ਵੀ ਜਿੱਥੇ ਸੌ ਪਰਸੈਂਟ ਕੱਖ ਹੋਣੇ ਹੁੰਦੇ ਤੇ ਗੋਡੀ ਪੈਂਦੀ ਹੈ ਨਾ ਗੰਢਿਆਂ ਨੂੰ, ਉੱਥੇ ਪੱਚੀ ਤੋਂ ਵੀ ਵੀਹ ਪਰਸੈਂਟ ਹੀ ਕੱਖ ਹੋਏ ਆ। ਕੱਖ ਬਹੁਤ ਘੱਟ ਹੋਏ ਇਹਦੇ ਵਿੱਚ। ਤੇ ਹੁਣ ਪੱਟਣੇ ਵੀ ਜਿਵੇਂ ਆਪਾਂ ਪੱਟੀ ਜਾਂਦੇ ਹਾਂ, ਆਪਾਂ ਨਾ ਇਹ 'ਚ ਕਸੀਆ ਚਲਾਇਆ ਨਾ ਰੰਬੀ, ਤੇ ਗੰਢੇ ਪੂਰੇ ਵੇਖ ਲਾ ਤੇਰੇ ਸਾਹਮਣੇ ਆ ਕਿੱਡੇ ਸੋਹਣੇ ਬਣੇ ਆ ਗੰਢੇ, ਬਹੁਤ ਸੋਹਣਾ ਸਾਈਜ਼ ਆ।
ਹਾਂ, ਸਭ ਤੋਂ ਵੱ ਸਭ ਤੋਂ ਵੱਡੀ ਗੱਲ ਇਹ ਆ ਵੀ ਗੰਢੇ ਪੱਟਣੇ ਸੌਖੇ ਆ।
ਆਹ ਵੇਖ ਗੰਢੇ ਉਹੀ ਹੱਥ 'ਚ ਆਈ ਜਾਂਦੇ ਆ। ਮਲਚਿੰਗ ਸ਼ੀਟ ਦੇ ਸਲ ਥੱਲੇ ਇਹਦੇ ਗੰਡੋਏ ਪੈਦਾ ਹੋਏ ਹੋਣਗੇ ਤੇ ਗੰਡੋਇਆਂ ਦਾ ਕਰਕੇ ਪੋਲੇ ਆ ਗੰਢੇ, ਸਾਈਜ਼ ਬਣੀ ਗਿਆ। ਜਿਵੇਂ ਪਾਣੀ ਦੀ ਮਾਰ ਰਹੀ ਆ, ਸਾਈਜ਼ ਫਿਰ ਵੀ ਬਹੁਤ ਸੋਹਣਾ ਬਣ ਗਿਆ। ਬਾਕੀ ਔਰਗੈਨਿਕ ਹੀ ਮੰਨੋ ਆਪਣੇ ਗੰਢ, ਜ਼ੀਰੋ ਪਰਸੈਂਟ ਮਿਹਨਤ ਆ। ਆਪਾਂ ਇਹਨਾਂ ਮੰਨੀਆਂ ਵੀ ਲਾ ਕੇ ਭੁੱਲ ਹੀ ਗਏ।
ਕੀ ਵੱਡਾ ਕਾਰਨ ਮੰਨਾਂਗੇ ਕਿ ਆਪਾਂ ਭੁੱਲ ਗਏ?
ਵੱਡਾ ਕਾਰਨ ਆ ਸ਼ੀਟ ਦਾ, ਆ ਦਿਖਾ, ਇਹ ਸ਼ੀਟ ਦਾ ਬਹੁਤ ਵੱਡਾ ਯੋਗਦਾਨ ਆ ਇਹਦੇ ਵਿੱਚ। ਇਹ ਵੈਸੇ ਤਾਂ ਬੈੱਡ ਤੇ ਲੱਗਦੀ ਹੁੰਦੀ ਹੈ, ਸਾਈਜ਼ ਬੈੱਡ ਵਾਲਾ ਬਣਿਆ ਹੁੰਦਾ ਇਹਦਾ, ਲਸਣ ਵਾਸਤੇ ਲਸਣ ਲੱਗਦੀ ਇਹਦੇ ਵਿੱਚ।
ਹੂੰ
ਤੇ ਕੱਖਾਂ ਕੱਖਾਂ ਤੋਂ ਰਹਿਤ ਰਹਿੰਦੇ ਆ, ਕੱਖ ਨਹੀਂ ਹੁੰਦੇ ਇਹਦੇ ਵਿੱਚ, ਲਸਣ ਵਧੀਆ ਹੋ ਜਾਂਦੀ ਹੈ। ਆਪਾਂ ਗੰਢੇ ਲਾਏ ਆ ਤੇ ਬਹੁਤ ਭਰਾ ਗੰਢੇ ਲਾਉਂਦੇ ਵੀ ਆ ਇਹਦੇ ਤੇ। ਤੇ ਆਪਣੇ ਵਾਹਣਾਂ ਦੇ ਵਿੱਚ ਮੁਰਕ ਦੀ ਸਮੱਸਿਆ ਬਾਹਲੀ ਹੈ। ਮੁਰਕ ਕਰਕੇ ਨਾ ਗੰਢੇ ਆਪਾਂ ਪਿਛਲੇ ਪਰਾਰ ਵੀ ਲਾਏ ਸੀ ਪਿਛਲੇ ਤੋਂ ਪਿਛਲੇ ਸਾਲ, ਤੇ ਚੁੰਡੀਆਂ ਨਾਲ ਮੁਰਕ ਕੱਢੀ ਸੀਗੀ ਆਪਾਂ,
ਹੂੰ
ਸਹੀ, ਉਦੋਂ ਤਾਂ ਬਹੁਤ ਔਖੇ ਹੋਏ ਸੀਗੇ।
ਜਿਹਨੂੰ ਡੀਲਾ ਕਹਿ ਦਿੰਦੇ ਆ, ਨਾਗਰ ਮੋਥਾ, ਤੇ ਚੁੰਡੀਆਂ ਨਾਲ ਕੱਢੀ ਸੀਗੀ ਤੇ ਗੱਲ ਨਹੀਂ ਬਣੀ, ਤੇ ਨਿੱਕੀ ਨਿੱਕੀ ਗੰਢੀ ਰਹਿ ਗਈ ਸੀ, ਸਾਈਜ਼ ਹੀ ਨਹੀਂ ਬਣਿਆ ਸੀਗਾ। ਬਹੁਤ ਗੋਡੀਆਂ ਪਾਈਆਂ ਤੇ ਇਹਦੇ ਵਿੱਚ ਆਪਾਂ ਇੱਕ ਵੀ ਗੋਡੀ ਨਹੀਂ ਪਾਈ। ਤੇ ਮਲਚਿੰਗ ਸ਼ੀਟ ਦਾ ਰੋਲ ਆ ਸਾਰਾ ਜਿੰਨਾ ਵੀ ਕਹਿ ਦਈਏ। ਇਹ ਆਪਾਂ ਨੂੰ ਦੱਸੀ ਸੀਗੀ ਸੁਖਚੈਨ ਚੰਦ ਸ਼ਰਮੇ ਨੇ, ਪਿੰਡ ਝੁੰਬਾ, ਉਹਨਾਂ ਨੇ ਲਾਈਆਂ ਸੀ ਦੋ ਕਨਾਲਾਂ, ਉਹ ਸੀਟ ਲੈ ਕੇ ਆਏ ਸੀ ਉਹਨਾਂ ਤੋਂ, ਜਿਹੜੀ ਵੱਧ ਗਈ ਸੀ ਨਾ ਸੀਟ, ਉਹ ਮੁੜ ਕੇ ਆਪਾਂ ਲੈ ਆਏ ਸੀਗੇ ਤੇ ਉਹਦੇ ਵਿੱਚ ਆਪਾਂ ਲਾਏ। ਨਹੀਂ ਆਪਾਂ ਨੂੰ ਸ਼ਹਿਰੋਂ ਲਿਆਉਣੀ ਪੈਣੀ ਸੀ, ਵੱਡਾ ਰੋਲ ਲੈ ਕੇ ਆਉਂਦੇ ਹਨਾ।
ਹਾਂ,
ਤੇ ਆਪਾਂ ਨੂੰ ਵਧੀਆ ਉਹਨਾਂ ਦਾ ਸਾਰਤਾ ਡੰਗ, ਇਹ ਬਹੁਤ ਸੋਹਣੇ ਗੰਢੇ ਹੋਏ ਆ। ਤੇ ਮੇਰੇ ਹਿਸਾਬ 'ਚ ਵੀ ਦੋ ਮਰਲੇ ਥਾਂ ਲਾਇਆ ਸੀਗਾ ਤੇ ਚੰਗੇ ਹੋ ਜਾਣਗੇ, ਬਾਕੀ ਤੋਲੇ ਤੋਂ ਪਤਾ ਲੱਗੂਗਾ ਵੀ ਕਿੰਨੇ ਹੁੰਦੇ ਆ, ਪਰ ਜਿੱਥੋਂ ਦੀ ਮੈਨੂੰ ਲੱਗਦਾ ਵੀ ਦੋ ਕੁਆਂਟਲ ਤੋਂ ਪਲੱਸ ਗੰਢੇ ਹੋ ਜਾਣਗੇ।
ਆਰਾਮ ਨਾਲ ਹੋਣਗੇ ਇੰਨੇ ਗੰਢੇ ਤਾਂ।
ਹਾਂ, ਕਿਉਂਕਿ ਜੇ ਆਪਾਂ ਰੇਹ ਸਪਰੇਅ ਪਾਉਂਦੇ, ਪਾਣੀ ਫੁੱਲ ਲੱਗੀ ਜਾਂਦਾ ਇਹਨਾਂ ਨੂੰ। ਹੁਣ ਪਾਣੀ ਲੱਗਿਆ ਪੱਠਿਆਂ ਦੇ ਨਾਲ, ਬਰਸੀਮ ਜਮੀ ਦੇ ਨਾਲ, ਜਿਹੜਾ ਪਾਣੀ ਲਾਉਂਦੇ ਸੀ ਉਦੋਂ ਹੀ ਪਾਣੀ ਲੱਗਦਾ ਸੀਗਾ ਇਹਨੂੰ, ਤੇ ਦੋ ਪਾਣੀਆਂ ਦੀ ਮਾਰ ਪੈ ਗਈ ਆ। ਤੇ ਹੋ ਸਕਦਾ ਵੀ ਗੰਢੇ ਊਂ ਤਿੰਨ ਚਾਰ ਕੁਆਂਟਲ ਹੀ ਹੋ ਜਾਂਦੇ ਹਨਾ, ਗੰਢੇ ਬਹੁਤ ਹੋਣੇ ਸੀਗੇ, ਸਾਈਜ਼ ਵੱਡਾ ਬਣ ਜਾਂਦਾ। ਤੇ ਪਰ ਆਮ ਜਿਹੜਾ ਘਰਾਂ ਦੇ ਵਿੱਚ ਚੱਲਦਾ ਸਾਈਜ਼ ਆ ਦਿਖਾ, ਓਨਾ ਵਧੀਆ ਹੋ ਗਿਆ।
ਕਈ ਵੀਰ ਕਹਿੰਦੇ ਸੀਗੇ ਜਦੋਂ ਆਪਾਂ ਸ਼ੀਟ ਪਾਈ ਆ ਕਿ ਇਹਦਾ ਪੜਸੇ ਮਾਰ ਜੂਗਾ, ਗੰਢੇ ਮੱਚ ਜਾਣਗੇ।
ਹੂੰ ਆਪਣੇ ਨਾ ਅਸਲ ਵਿੱਚ ਹਜੇ ਤੱਕ ਲੋਕਾਂ ਨੂੰ ਪਤਾ ਨਹੀਂ ਗਾ ਇਹਦੇ ਬਾਰੇ। ਆਮ ਪਿੰਡਾਂ ਦੇ ਵਿੱਚ ਉਦੋਂ ਲੱਗਦਾ ਹੀ ਹੁੰਦਾ ਵੀ ਯਾਰ ਇਹ ਤਾਂ ਕਾਮਯਾਬ ਹੋਣਾ ਨਹੀਂ, ਗੰਢਿਆਂ ਦਾ ਸਾਈਜ਼ ਨਹੀਂ ਬਣਨਾਗਾ, ਗੰਢੇ ਥੱਲੇ ਯਾਰ ਹੋਣੇ ਨਹੀਂ, ਮੱਚ ਜੇ ਜਾਣਗੇ ਹਨਾ, ਇਹ ਤਾਂ ਗਰਮੀ ਹੋ ਜੂਗੀ ਯਾਰ, ਗਰਮੀ ਦੇ ਵਿੱਚ ਔਖਾ ਹੋ ਜੂ। ਤੇ ਆਹ ਗਰਮੀ ਹਿਸਾਬ ਲਾ ਲਾ ਵੀ ਅੱਜ ਗਰਮੀ ਆ, ਇੱਕ ਵਜੇ ਦੇ ਲੱਗੇ ਵੇ ਆਪਾਂ, ਤੇ ਗੰਢੇ ਵੇਖ ਲਾ ਪੂਰੇ ਘੈਂਟ ਨਿਕਲੀ ਜਾਂਦੇ ਵਿੱਚੋਂ, ਕੋਈ ਪੜਸੇ ਨਹੀਂ, ਕੋਈ ਤਾ ਨਹੀਂ ਗਾ, ਨਾਲੇ ਪੱਟਣੇ ਸੌਖੇ ਆ।
ਕੱਖਾਂ ਦੇ ਵਿੱਚ ਕੋਈ ਉਲਝਾ ਨਹੀਂ ਗਾ, ਗੰਢੇ ਆਪ ਹੀ ਹੱਥ 'ਚ ਆਈ ਜਾਂਦੇ ਆ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਬਿਨਾਂ ਮਲਚਿੰਗ ਤੋਂ ਲਾਈਏ, ਜਦੋਂ ਆਪਾਂ ਉਦੋਂ ਲਾਏ ਸੀ, ਉਦੋਂ ਤਾਂ ਇਹਨਾਂ ਨੇ ਇੱਕ ਤਾਂ ਹੱਥ ਖਾਲੇ ਹਨਾ, ਜਿਵੇਂ ਆਪਾਂ ਚੁੰਡੀਆਂ ਨਾਲ ਘਾਹ ਚੁਗਿਆ, ਤੇ ਫਿਰ ਪੱਟਣ ਵੇਲੇ ਬਹੁਤ ਇਹਨਾਂ ਨੇ ਪਰੇਸ਼ਾਨੀ ਦਿੱਤੀ ਸੀਗੀ।
ਹੂੰ ਹਾਂ। ਹਾਂ, ਪੱਟਣ ਵੇਲੇ ਪਹਿਲਾਂ ਤਾਂ ਮੈਂ ਤੈਨੂੰ
ਉਹਦੀ ਵੈਰਾਈਟੀ ਹੋਰ ਸੀਗੀ ਕਿ ਮਲਚਿੰਗ ਦਾ ਹੀ ਸਾਰਾ ਰੋਲ ਆ ਗਿਆ?
ਉਹਨਾਂ ਵੈਰਾਈਟੀ ਦਾ ਤਾਂ ਪਤਾ ਨਹੀਂ ਸੀਗਾ। ਉਹ ਨਰਸਰੀਆਂ ਤੋਂ ਜਿਹੜੀਆਂ ਆਪਣੀਆਂ ਮੰਨੀਆਂ ਹੋਈਆਂ ਨਰਸਰੀਆਂ ਆਪਣੇ ਇਲਾਕੇ ਦੀਆਂ, ਉਹਨਾਂ ਤੋਂ ਲਿਆਂਦੇ ਸੀ। ਉਦੋਂ ਆਪਾਂ ਨੂੰ ਵੈਰਾਈਟੀ ਦੇ ਨਾਵਾਂ ਦਾ ਹੀ ਨਹੀਂ ਪਤਾ ਸੀਗਾ ਸੱਚ ਪੁੱਛੇ ਤਾਂ।
ਠੀਕ।
ਉਹ ਆਪਣੇ ਉਦੋਂ ਮੁਰਕ ਬਾਹਲੀ ਹੁੰਦੀ ਹੈ, ਮੁਰਕ ਦਾ ਕਾਰਨ ਹੋਇਆ ਸੀਗਾ। ਤੁਸੀਂ ਉਦੋਂ ਨਾਲ ਤੂੰ ਲੱਗਿਆ, ਜਸ਼ਨ ਲੱਗੀ ਆਪਣੀ, ਤੇਰੀ ਮੰਮਾ ਲੱਗੀ, ਆਪਾਂ ਚਾਰੇ ਜਣੇ ਚੁੰਡੀਆਂ ਨਾਲ ਕੱਢਦੇ ਰਹੇ ਆ।
ਹਾਂ,
ਜਿਵੇਂ ਮੰਨ ਲਾ ਆਥਣੇ ਆਪਾਂ ਮੁਰਕ ਕੱਢ ਕੇ ਤੀਜੇ ਦਿਨ ਫੇਰ ਓਨੀ ਹੋ ਜਾਂਦੀ ਸੀਗੀ। ਨਾ ਉਹਦੇ 'ਚ ਗੋਡੀ ਵੀ ਨਹੀਂ ਕੰਮ ਕਰਦੀ ਨਾ, ਫਿਰ ਗੋਡੀ ਪਾਏ ਤੋਂ ਵੀ ਐਂ ਹੁੰਦਾ ਵੀ ਗੰਢੇ ਦੀਆਂ ਜੜਾਂ ਹਲਦੀਆਂ, ਪੱਟੇ ਜਾਂਦੇ ਗੰਢੇ, ਤੇ ਤਾਂ ਕਰਕੇ ਤਕਲੀਫ ਬਹੁਤ ਹੋਈ ਸੀ ਉਦੋਂ ਇਸ ਚੀਜ਼ ਦੀ, ਹੱਥ ਵੀ ਰਹਿ ਗਏ।
ਉਦੋਂ ਤਾਂ ਬਈ ਬਹੁਤ ਔਖੇ ਹੋਏ ਸੀ ਵੇਖ ਕੇ।
ਹਾਂ,
ਹੁਣ ਤਾਂ ਐਂ ਗੰਢੇ ਆਰਾਮ ਨਾਲ ਪੱਟੀ ਜਾਂਦੇ।
ਆਹ ਚੀਜ਼ ਤਾਂ ਹੈ ਹੀ ਨਹੀਂ ਸੀ ਵੀ ਐਂ ਜਿਵੇਂ ਸੌਖੇ ਪੱਟ ਲਏ ਆਪਾਂ, ਚੱਲ ਇੰਨਾ ਵੀ ਨਹੀਂ ਨਾਲੋਂ ਆਹੋ ਹੋ ਗਈ ਸੀਗੀ ਉਦੋਂ।
ਹਾਂ, ਵੀ ਇਹ ਚੀਜ਼ ਹੋ ਗਈ ਸੀ।
ਤੇ ਫਿਰ ਆਪਾਂ ਇੱਕ ਹਿਸਾਬ ਦਾ ਵਰਦਾਨ ਮੰਨ ਸਕਦੇ ਹਾਂ ਜਿਹੜੇ ਵੀ ਵੀਰ ਡਿਊਟੀਆਂ ਕਰਦੇ ਆ ਜਾਂ ਨਹੀਂ ਉਹਨਾਂ ਕੋਲੇ ਟਾਈਮ ਹੁੰਦਾ ਇੰਨਾ ਗੋਡੀਆਂ ਦਾ, ਖੇਤੀ।
ਹਾਂ, ਜਿਨ੍ਹਾਂ ਕੋਲੇ ਸਮੇਂ ਦੀ ਘਾਟ ਆ, ਜਿਹੜਾ ਬੰਦਾ ਕੋਈ ਵੀ ਸਹਾਇਕ ਕਿੱਤਾ ਕਰਦਾ, ਜਿਹੜਾ ਤਾਂ ਖੇਤੀਬਾੜੀ ਕਰਦਾ ਇਕੱਲੀ ਹੈ ਨਾ, ਉਹ ਤਾਂ ਆਪਦੇ ਹਿਸਾਬ 'ਚ ਬਈ ਚੱਲਦਾ।
ਹਾਂ, ਸਮੇਂ ਦੀ ਘਾਟ ਆ। ਹੂੰ
ਸੰਦ ਹੈਗੇ ਜਿਹਦੇ ਕੋਲੇ, ਟਰੈਕਟਰ ਵਗੈਰਾ ਹੈਗੇ ਆ, ਉਹ ਤਾਂ ਚੰਗੀਆਂ ਵਾਹਾਂ ਲਾ ਕੇ ਤੇ ਕੱਖਾਂ ਤੋਂ ਨਿਜਾਤ ਪਾ ਲੈਂਦੇ ਆ। ਜਿਹੜੇ ਆਪਣੇ ਵਰਗੇ ਆ ਵੀ ਨੋਰਮਲ ਆ ਗਏ ਹਨਾ, ਸੰਦ ਸਾਧਨ ਹੈ ਨਹੀਂ ਆਪਣੇ ਕੋਲੇ, ਜਾਂ ਵੀ ਕੋਈ ਡਿਊਟੀ ਕਰਦਾ, ਕੋਈ ਨਾਲ ਖੇਤੀ ਦੇ ਨਾਲ ਹੋਰ ਸਹਾਇਕ ਕਿੱਤਾ, ਜਿਵੇਂ ਕਈਆਂ ਦੇ ਪਸ਼ੂ ਰੱਖੇ, ਡੇਅਰੀ ਫਾਰਮ ਬਣਾਏ ਵੇ ਆ, ਉਹਨਾਂ ਤੋਂ ਪਸ਼ੂਆਂ 'ਚੋਂ ਨਹੀਂ ਵਿਹਲ ਮਿਲਦੀ ਗੀ, ਉਹਦਾ ਕਰਕੇ ਔਖਾ ਹੋ ਜਾਂਦਾ।
ਹੂੰ।
ਉਹਨਾਂ ਨੂੰ ਸਭ ਤੋਂ ਬੈਸਟ ਆ ਇਹ ਸੀਟ। ਸੀਟ 'ਤੇ ਗੰਢੇ ਲੱਗੇ ਹੋਣ, ਲਸਣ ਲੱਗੀ ਹੋਵੇ, ਤੇ ਮੈਂ ਕਹਿੰਦਾ ਵੀ ਨਜ਼ਾਰਾ ਲਾ ਕੇ ਭੁੱਲ ਜਾਓ। ਪਾਣੀ ਲਾਉਣਾ ਇਕੱਲਾ, ਪਾਣੀ ਟਾਈਮ ਸਿਰ ਲਾਈ ਚੱਲੋ ਤੇ ਨਜ਼ਾਰੇਦਾਰ ਗੰਢੇ ਹੁੰਦੇ ਆ।